ਜਿਹੜਾ ਉਹ ਬੰਦਾ ਸੀ ਜਿਹਦੇ ਕਰਕੇ ਗੱਡੀਆਂ ਲੱਗੀਆਂ ਨੇ, ਉਹਦੀ ਗੱਡੀ ਮਾੜੀ ਜਿਹੀ ਲੱਗੀ, ਉਹ ਭੱਜ।
ਹਾਂਜੀ ਸਰ, ਜਿਹੜਾ ਅੱਜ ਮਾਡਲ ਟਾਊਨ ਐਕਸੀਡੈਂਟ ਹੋਇਆ ਜਿਹਦੇ ਵਿੱਚ ਮਹਿੰਦਰ ਜੀ ਦੇ ਬੇਟੇ ਦੀ ਜਿਹੜੀ ਹੈ ਡੈਥ ਹੋ ਗਈ ਹੈ, ਕਿਵੇਂ ਮਤਲਬ?
ਬੜੀ ਮਾੜੀ ਦੁਰਘਟਨਾ ਹੋਈ ਹੈ।
ਜੀ।
ਸਰਦਾਰ ਮਹਿੰਦਰ ਸਿੰਘ ਕੇਪੀ ਜੀ ਦੇ ਬੇਟੇ ਰਿਚੀ ਕੇਪੀ ਜੀ, ਉਹਨਾਂ ਦੀ ਮੌਤ ਹੋਈ ਹੈ ਔਰ ਪਰਿਵਾਰ ਨੂੰ ਬੜਾ ਵੱਡਾ ਝਟਕਾ ਲੱਗਾ ਔਰ ਇੱਕ ਅਚਾਨਕ ਹੀ ਐਡਾ ਵੱਡਾ ਹਾਦਸਾ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਡਿੱਗਿਆ ਹੋਇਆ, ਬਹੁਤ ਮੰਦਭਾਗਾ ਹੈ। ਇਸ ਮਾੜੇ ਸਮੇਂ ਦੇ ਵਿੱਚ ਦੁੱਖ ਦੀ ਘੜੀ ਹੈ ਔਰ ਅਸੀਂ ਇਸ ਵੇਲੇ ਇਹਨਾਂ ਕੋਲ ਘਰ ਆਏ ਹਾਂ ਅਫਸੋਸ ਲਈ। ਬਹੁਤ ਮਾੜੀ ਘਟਨਾ ਹੈ।
ਸਰ, ਇਹਨਾਂ ਦੀ ਫੈਮਿਲੀ ਦੇ ਵਿੱਚ ਕਿੰਨੇ ਜਾਣੇ ਸੀਗੇ ਸਰ ਫੈਮਿਲੀ 'ਚ?
ਸ਼ਬਦਾਂ ਦੇ ਫੈਮਿਲੀ 'ਚ ਇਹਨਾਂ ਦੀਆਂ ਦੋ ਬੇਟੇ, ਕੇਪੀ ਸਾਹਿਬ ਦੀ ਦੋ ਬੇਟੀਆਂ ਤੇ ਇੱਕ ਬੇਟਾ ਸੀ।
ਇਹ ਮੈਰਿਡ ਸੀ ਜਾਂ ਅਨਮੈਰਿਡ?
ਨਹੀਂ, ਅਨਮੈਰਿਡ ਸੀ।
ਕਿੰਨੀ ਏਜ ਸੀਗੀ ਇਹਨਾਂ ਦੀ?
ਇਸ ਦਾ ਨਹੀਂ ਮੈਨੂੰ ਇੰਨਾ ਜ਼ਿਆਦਾ ਐਗਜ਼ੈਕਟ ਪਤਾ ਤੇ
ਕੀ ਕੰਮ ਕੀ ਕਰਦੇ ਸੀਗੇ ਰਿਚੀ ਕੇਪੀ?
ਇਹ ਆਪਣੀ ਨੇ ਖੇਤੀ ਵਗੈਰਾ, ਜ਼ਮੀਨ ਜਮੂਨ ਹੈਗੀ ਸਾਰੀ, ਖੇਤੀ ਜ਼ਮੀਨ ਕੇਪੀ ਸਾਹਿਬ ਦੀ ਸਾਰਾ ਤੇ ਬਹੁਤ।
ਜੀ।